ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ ਬੱਚ, ਗੁੱਸਾ ਨਾ ਕਰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu ਵਲੌਗ ਦੇ ਵਿੱਚ। ਟਾਈਮ ਹੋ ਗਿਆ ਗਿਆਰਾਂ ਵੱਜ ਗਏ ਤੇ ਗੱਡੀ ਆਪਣੀ ਹੋ ਗਈ ਲੋਡ। ਰਾਤ ਡੇਢ ਡੇਢ ਦੋ ਵਜੇ ਗੱਡੀ ਲੋਡ ਹੋਈ। ਫੋਨ ਆਇਆ ਸੀਗਾ ਰਾਤ ਦਾ ਹੀ ਇਹਨਾਂ ਨੂੰ ਰਾਤ, ਤੇ ਮੈਂ ਉੱਠ ਗਿਆ, ਆਪਣਾ ਗੱਡੀ ਲੈ ਕੇ ਚਲੇ ਗਿਆ। ਬੱਤੇ ਬੁੱਤੇ ਖੋਲੇ ਹਨਾ, ਫੱਟੇ ਫੁੱਟੇ ਸੈੱਟ ਕਰਕੇ ਰੱਖੇ ਤੇ ਸੱਤ ਕੋਇਲਾਂ ਲੋਡ ਹੋਈਆਂ ਟੋਟਲ ਆਪਣੇ ਉਹਦੇ 'ਚ। ਤੇ ਹੁਣ ਆਪਾਂ ਬੱਤੇ ਲਾਨੇ ਆ, ਬੱਤੇ ਲਾ ਕੇ ਫੱਟਿਆਂ ਦੀ ਤਾਂ ਲੋੜ ਹੀ ਨਹੀਂ ਪਾਣੇ ਦੀ ਹਨਾ। ਤੇ ਤਰਪਾਲ ਗੇਰ ਦਾਂਗੇ ਉੱਪਰ, ਉਹਦੇ ਉੱਪਰ ਇਹ ਪਾ ਕੇ ਨਾ ਬੈਲਟਾਂ ਮਾਰ ਦਾਂਗੇ ਆਲੇ ਦੁਆਲੇ। ਮੈਂ ਦਿਖਾਨਾ ਤੁਹਾਨੂੰ ਕਿੱਦਾਂ। ਹਾਂ ਦੇਖੋ, ਪਿੱਛੇ ਤੇ ਦਿਖਾਨਾ। ਓਹੋ, ਚਾਬੀ ਤਾਂ ਬਾਈ ਵਾਲੀ ਗੱਡੀ 'ਚ ਰਹਿ ਗਈ, ਗੁਰਿੰਦਰ ਬਾਈ ਵਾਲੀ 'ਚ। ਚਲੋ ਕੋਈ ਨਹੀਂ। ਆਹ ਦੇਖੋ, ਆ ਇਦਾਂ ਪਈਆਂ ਕੋਇਲਾਂ ਸਾਰੀਆਂ, ਸੱਤ ਆ ਟੋਟਲ। ਆ ਦੋ ਮੈਂ ਪਿੱਛੇ, ਇੱਕ ਅੱਗਿਓਂ ਚੁਕਾ ਕੇ ਸਭ ਤੋਂ ਪਿੱਛੇ ਰੱਖਤੀ ਤੇ ਬੈਲੈਂਸ ਬਰਾਬਰ ਹੋ ਗਿਆ ਇਹਨਾਂ ਦਾ। ਤੇ ਫਿਰ ਵੀ ਇਹ ਧਿਆਨ ਨਾਲ ਲੈ ਕੇ ਜਾਣੀ ਪੈਣੀ ਆ ਕੱਟ ਕੁੱਟ ਮਾਰਨੇ ਨੂੰ। ਐ ਤਾਂ ਥੱਲੇ ਇਹਨਾਂ ਨੇ ਉਹ ਲਾਏ ਵੇ ਆ ਗੁਟਕੇ। ਤੇ ਪਹਿਲਾਂ ਚਾਬੀ ਲੈ ਕੇ ਆਨਾ। ਲਓ ਵੀ ਮਿੱਤਰੋ, ਤਰਪਾਲ ਪਾਉਂਦੇ ਆ ਹੁਣ। ਤਰਪਾਲ ਪਾ ਕੇ ਫੇਰ ਬੱਤੇ ਲਾਵਾਂਗੇ। ਚੱਕ ਦੋ ਕੜੇ ਦੇ ਕੌਲਾ। ਐਦਾਂ ਉੱਪਰ ਉੱਪਰੇ ਸੱਟ ਦੇਣੀ ਤਰਪਾਲ ਵਾ ਇਹਨਾਂ ਦੇ। ਉਹ ਪਈ ਆ ਚਿੱਟੀ, ਉਹ ਸੱਟ ਕੇ ਦੇਖਾਂਗੇ, ਬੈਲਟ ਮਾਰ ਦਾਂਗੇ ਆਪਾਂ। ਇਹ ਦਸਤਾਨੇ ਜ਼ਰੂਰੀ ਨਹੀਂ, ਸਾਲੇ ਹੱਥ ਪਾਟ ਜਾਂਦੇ ਮੇਰੇ ਇਹਦੇ 'ਚ।
ਫੋਨ ਡਿੱਗ ਪਿਆ ਸੀਗਾ। ਹੁਣ ਥੱਲਿਓਂ ਜਾ ਕੇ ਨਾ ਦੋ ਤਿੰਨ ਬੈਲਟਾਂ ਲੈ ਕੇ ਆਨਾ, ਉਹਦੇ ਐਂ ਕਰਕੇ ਮਾਰ ਦੇਣੀਆਂ, ਨਾ ਤਰਪਾਲ ਉੜੇਗੀ ਨਾ ਕਿਧਰੇ ਜਾਏਗੀ। ਉਹ ਤੋਂ ਬਾਅਦ ਬੱਤੇ ਪਾ ਕੇ ਵਿਹਲੇ। ਬੈਲਟਾਂ ਲਿਆਵਾਂ ਚੱਕ ਕੇ। ਹਾਂ, ਬੈਲਟਾਂ ਆ ਗਈਆਂ। ਹੁਣ ਹੁਣ ਇਹਦੇ ਨਾਲ ਐ ਆਲੇ ਦੁਆਲੇ ਗੇੜਾ ਦੇ ਕੇ ਦੇਖਦੇ ਆ ਵੀ ਕਿੰਨੀ ਕੁ ਆਉਂਦੀ ਹੈ। ਫਿਰ ਉਹ ਹਿਸਾਬ ਲਾ ਲਾਂਗੇ ਵੀ ਦੋ ਆਉਣਗੀਆਂ ਜਾਂ ਤਿੰਨ ਆਉਣਗੀਆਂ।
ਇੱਧਰ ਇਹਨੂੰ ਵੀ ਬੈਲਟ ਕਰਕੇ ਨਾ ਏਦਾਂ ਇਹਦੇ ਵਿੱਚ ਨੂੰ ਕੱਢ ਕੇ ਦੇ ਕੇ ਦੇ ਦੇਣੀ। ਏਦਾਂ ਇੱਧਰ ਫਸਾ ਦੇਵਾਂਗੇ। ਹੁਣ ਉਧਰੋਂ ਟਾਈਟ ਕਰਕੇ ਲੈ ਕੇ ਆਣਾ। ਲਓ ਭਾਈ, ਆ ਇੱਦਾਂ ਆਪਾਂ ਨੇ ਆ ਉਹ ਕਰਤੀ ਤੇ ਹੁਣ ਇਹਨੂੰ ਮਾੜੀ ਮਾੜੀ ਟਾਈਟ ਕਰ ਦਾਂਗੇ, ਇਹ ਉੱਡੂਗੀ ਨਹੀਂ ਹੁਣ। ਛੋਲੇ ਖਾਣੇ, ਛੋਲੇ ਪੰਛੀ ਖਾ ਲੈਣਗੇ ਇੱਥੇ। ਤੇ ਹੁਣ ਪਾਉਂਦੇ ਆਪਾਂ ਬੱਤੇ। ਲਓ ਵੀ ਮਿੱਤਰੋ, ਗੱਡੀ ਆਪਾਂ ਨੇ ਇੱਧਰ ਲਾ ਲਈ ਲਿਆ ਕੇ, ਤੇ ਹੁਣ ਬੱਤੇ ਲਾਉਂਦੇ ਆ। ਬੱਤੇ ਲਾ ਕੇ ਫਿਰ ਮਾਰਦੇ ਆ। ਉਰੇ ਪਾਣੀ ਹੈਗਾ, ਪਾਣੀ ਮਾਰ ਕੇ ਚਲਦੇ ਆ। ਠੀਕ ਆ ਨਾ?
ਤੇ ਚੱਲਦੇ ਹਾਂ ਹੁਣ ਬੱਤੇ ਲਾ ਲਈਏ ਆਪਾਂ ਇੱਕ ਵਾਰੀ, ਫੇਰ ਆਪਣਾ ਕੰਮ ਵਿਹਲਾ। ਬੱਤੇ ਰੱਖੇ ਜੀ ਪਹਿਲਾਂ ਜਿਹੜੇ ਜਿਹੜੇ ਜਿੱਥੇ ਦਾ ਹੈ। ਆਏ ਇੱਕ ਨੰਬਰ। ਹੁਣ ਉੱਪਰੋਂ ਨਟ ਚੱਕ ਲੈਨੇ, ਨਟ ਚੱਕ ਕੇ ਇੱਕ ਇੱਕ ਗੱਭੇ ਗੱਭੇ ਬੈਲਟਾਂ ਪਾ ਕੇ ਦੋ ਦੋ ਲੱਗ ਜਾਣਗੇ। ਉਹਦੇ ਬਾਅਦ ਚੱਲ ਕੰਮ ਨਿਬੜਿਆ। ਲਓ ਵੀ ਮਿੱਤਰੋ, ਨਿਬੜ ਗਿਆ ਆਪਣਾ ਕੰਮ। ਇੱਕ ਬੱਤਾ ਤਾਂ ਵਿਚਾਰੇ ਨੇ ਇੰਨੇ ਨਹੀਂ ਪਵਾ ਦਿਆ ਪਿੱਛੇ ਖੜੇ ਖੜੇ ਨੇ। ਉਹ ਕਹਿੰਦਾ ਮੇਰੇ ਕੋ ਪੰਜਾਬ ਕਾ ਗਾੜੀ ਬਹੁਤ ਪਸੰਦ। ਮੈਂ ਕਿਹਾ ਠੀਕ ਹੈ, ਵਧੀਆ ਹੈ। ਤੇ ਮਾਲ ਕਰਤੇ ਆਪਾਂ ਨੇ ਆਪਣਾ ਸਿਕਿਉਰ। ਤੇ ਹੁਣ ਚੱਲਦੇ ਹਾਂ ਥੱਲੇ, ਗੱਡੀ ਪਰ ਮਾਰਦੇ ਹਾਂ ਬਾਲਟੀ ਪਾਣੀ ਦੀ। ਲਓ ਵੀ ਮਿੱਤਰੋ, ਕੈਬਨ ਦਿੱਤਾ ਧੋ ਆਪਾਂ ਨੇ, ਧੋਤਾ ਕੈਬਨ ਕੈਬਨ ਆ ਐਨ ਕਰਾ ਤਾ ਲੱਸ਼ ਲੱਸ਼। ਬਹੁਤ ਗੰਦਾ ਹੋਇਆ ਵਾ ਤਾ, ਉੱਪਰੋਂ ਲੈ ਕੇ ਥੱਲੇ ਤੱਕ ਸਭ ਕਰਤਾ ਸਾਫ। ਤੇ ਹੁਣ ਆਪਣੇ ਤਾਂ ਕਾਗਜ਼ ਆ ਗਏ, ਗੁਰਿੰਦਰ ਬਾਈ ਦੇ ਨਹੀਂ ਆਏ ਹਲੇ। ਬਾਲਟੀ ਰੱਖ ਦਈਏ ਪਹਿਲਾਂ। ਲੈ ਬਾਈ, ਤਰਪਾਲਾਂ ਪਵਾ ਰਹੇ ਆ ਗੁਰਿੰਦਰ ਬਾਈ ਵਾਲੀ ਗੱਡੀ ਦੀਆਂ।
ਤੇ ਇਹਨਾਂ ਨੇ ਪਾਈ ਨਹੀਂ ਦੀ ਤਰਪਾਲ ਉੱਪਰ। ਉਹਨੇ ਫੋਨ ਕਰਿਆ, ਕਹਿੰਦਾ ਭਾਈ ਤਰਪਾਲ ਪਾਓ ਤਾਂ ਗੱਡੀ ਬਾਹਰ ਨਿਕਲੂਗੀ। ਤੇ ਕਾਗਜ਼ ਹਲੇ ਬਣੇ ਨਹੀਂ। ਤੇ ਗੁਰਿੰਦਰ ਬਾਈ ਦੀ ਬਾਡੀ ਦਾ ਨਾ ਬਹੁਤ ਬੱਤਾ ਛੋਟਾ ਗੱਬੇ ਵਾਲਾ, ਦੇਖੋ ਜਿੱਥੇ ਤੇ ਬਾਡੀ ਅੰਦਰ ਪਈ ਬੜੀ ਵੀ ਹੈ, ਉਹ ਜ਼ਿਆਦਾ ਖਿੱਚ ਲੈਂਦਾ ਬਾਡੀ ਬਾਹਰ ਅੰਦਰ। ਉਹਨੂੰ ਕਰਾਨੇ ਆ ਸੈੱਟ। ਹੁਣ ਗੱਠ ਮਾਰਦੇ ਆ, ਗੱਠ ਮਾਰ ਕੇ ਪਿੱਛੇ ਕਾਟੀਆਂ ਮਾਰ ਕੇ ਚਾਲ ਫੱਟੇ ਤਾਂ ਪਾਏ ਵੀ ਆ ਬਾਈ ਨੇ। ਹਾਂਜੀ ਬੋਲੀਏ ਅੰਬਾਲਾ ਜੀ, ਉਹ ਦੱਸਦਾ ਮੈਨੂੰ ਹੈ
क्या क्या बना रहा है गाड़ी में? क्या बनाया?
ਆ ਬਈ ਕੁਝ ਨਹੀਂ ਬਣਾਇਆ, ਬਾਹਰ ਹੀ ਖਾਏਂਗੇ अब। हाँ भाई,
आने का कितना बजे आता है, क्या मालूम है।
हाँ मेरा तो आ गया, ये गाड़ी का रह गया अभी।
बिल्टी तो हमको परसों मिला है, दिखेगा आपको, दिखाया ना सुबह चाचा को दिखाया।
ਲੈ ਤੁਹਾਨੂੰ ਅੰਨਾ ਦੀ ਗਾੜੀ ਦਿਖਾने ਅੰਦਰੋਂ। उधर कौन गाड़ी दिखाना अंदर से आपका। ਅੱਜ ਪਹਿਲੀ ਵਾਰ ਮੈਂ ਚੜੂੰਗਾ ਅੰਨਿਆਂ ਦੀ ਗੱਡੀ 'ਚ।
हाँ,
ਇਹ कैसे चढ़ते हो तुम?
आराम से आराम से आराम से।
ਲੈ ਭਾਈ, ਹਾਂ ਦਿਖਾਉਂਦੇ ਆ ਤੁਹਾਨੂੰ ਗੱਡੀ ਅੰਦਰੋਂ। ਇਹ ਦੇਖੋ ਬਾਈ, ਐਨ ਕਲੀਅਰ ਦੇਖਦਾ ਹਨਾ, ਵਿਜ਼ਿਬਿਲਟੀ ਪੂਰਾ ਓਕੇ ਹੈ ਹਨਾ। हमारी गाड़ी में इतना विजिबिलिटी नहीं रहता।
छोटा कहाँ से है बड़ा?
ਹਾਂ ਆ ਕੰਚ ਦੇਖੋ ਕਿੱਡੇ ਕਿੱਡੇ ਲੋਏ ਵੇ ਇਹਨਾਂ ਨੇ ਹਨਾ। ਤੇ ਅੱਜ
गाड़ी का नाम है जय श्री राम।
जय श्री राम।
जय श्री राम गाड़ी का नाम है।
ठीक है, आपका कौन सा सिटी है?
मैं बेंगलोर से चेन्नई हाईवे में एक सौ पचास किलोमीटर में हमारा गांव है,
है अच्छा, क्या नाम है गांव का?
पनियमबाड़ी।
बनियमबाड़ी, ठीक है।
चेन्नई टू बेंगलोर हाईवे में हमारा ट्रांसपोर्ट है खुद, Manjunath transport lorry supply office है।
हाँ, ठीक है ठीक है,
हमारा रेगुलर सर्विस है अगरतला, चेन्नई अगरतला, बेंगलोर अगरतला।
ओके।
सीजन में सेव भरने का पंजाब जा रहा का कश्मीर जा रहा हूँ, शोपियान शोपियान।
अच्छा, शोपियान, ठीक है।
हाँ शोपियान। हम तीन बार गुरुद्वार गए।
ओ गोल्डन टेम्पल, ओके।
हाँ, फैमिली का साथ दो बार, हम अकेला फ्लाइट में एक बार।
हाँ, अच्छा, फ्लाइट में गए।
हाँ, परिवार को लेके फ्लाइट में गया, फिर कार में गए।
अच्छा, ठीक है ठीक है
मैं दिखाता हूँ अभी आपको मेरा पिक्चर सारा गुरुद्वारा पूरा घूम के आया, पूरा सारा पंजाब पूरा घूम के आया परिवार का साथ में।
ठीक है ਠੀਕ। ਲਓ ਵੀ ਹੁਣ ਤੁਹਾਨੂੰ ਗੱਡੀ ਦਿਖਾ ਦਈਏ।
हमको बहुत पर, सिंह दोस्त है हमारा के एफ सी, नासिक से अगरतला लोड करता हूँ के एफ सी।
ਹਾਂ, K F C,
हाँ, दलजीत सिंह मेहता हमारा दोस्त है, इनका हमारा मिंगल है ट्रांसपोर्ट।
ठीक है, ओके।
पूरा जेके गाड़ी हम लोड करता हूँ मद्रास से।
अच्छा, मद्रास से, ठीक है।
हाँ, अभी गांव घूमने आया मैं।
ਤੇ ਜਿਹੜੇ ਬਈ ਜੇਕੇ ਵਾਲੇ ਭਰਾ ਹੋਣਗੇ, जेके में भी है हमारे यार दोस्त हैं, वो पहचानता होएगा आपको अगर उधर।
मैं वैष्णवी माता टेम्पल भी गया मैं, वहाँ पे हेलीकॉप्टर से नीचे उतरा मैं, मेरा परिवार को लेके गया वैष्णवी माता टेम्पल में।
ठीक है, हाँ। अच्छा, ठीक है ठीक है ठीक है।
गुरुद्वार में दो दो दिन उधर ही आराम किया।
हाँ, उधर ही बहुत रहता है उधर, जितना मर्जी हो।
अरे हमको और भी जाना, कोरोना के बाद हम नहीं गया, कोरोना का पहले तीन बार गया।
हाँ, अच्छा,
हाँ, अभी हम अभी जाने के लिए बहुत पसंद है। अभी ये साल में सेव भरने का जाने का टाइम गाड़ी रुक के जरूर जाना पड़ेगा।
हाँ हाँ, उधर जाए ना, उधर मैं अपना वहाँ से थोड़ा ही रह जाता है, पचास किलोमीटर होएगा, पचास साठ किलोमीटर। ਤੇ ਹੁਣ ਦਿਖਾਉਂਦੇ ਆ ਬਾਈ ਤੁਹਾਨੂੰ ਅੰਦਰੋਂ ਗੱਡੀ ਦੇਖ ਲਈ।
अभी दो मिनट में दिखाता हूँ आपको, फोटो निकाल।
ਹਾਂ, ਤੇ ਵਿਜ਼ੀਬਿਲਟੀ ਬਾਈ ਪੂਰੀ ਹੈ, ਦੇਖ ਲਓ ਇਹਨਾਂ ਦੇ ਅੰਦਰ। ਆਪਣੀ ਗੱਡੀਆਂ 'ਚ ਮਤਲਬ ਇੰਨੀ ਵਿਜ਼ੀਬਿਲਟੀ ਨਹੀਂ ਆਉਂਦੀ ਹੈਗੀ, ਕਿਉਂਕਿ ਇਹਨਾਂ ਦੇ ਕੱਚ ਸਾਰੇ ਆਹ ਬੜੇ ਕੱਚ ਲਵਾਉਂਦੇ ਆ। ਆਹ ਤਾਂ ਹੁਣ ਸੀਸੇ ਆ ਥੋੜ੍ਹੇ ਜਿਹੇ ਉਹ ਲਵਾਉਣ ਲੱਗ ਗਏ ਦੂਜੇ, ਨਹੀਂ ਉਹ ਪਹਿਲੇ ਉਹ ਛੋਟਾ ਸੀਸਾ ਲਗਵਾਤਾ ਤਾ ਹਨਾ ਤੁਹਾਰੇ ਉਧਰ।
पहले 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 जमाने में छोटा
हाँ हाँ, वो छोटा, हाँ राउंड वाला, हाँ
राउंड वाला, राउंड वाला अभी पूरा आ, क्या बोल रहे हो, पैन इंडिया हो गया, पूरा बदल कर दिया।
हाँ हाँ, पहले वो उसी में से देखता था पूरा गाड़ी। ਤੇ ਇਹਨਾਂ ਦੇ ਬਾਈ ਅੱਗੇ ਆ ਫੱਟੇ ਹੀ ਐ, ਮਤਲਬ ਆਪਣੇ ਦਾ ਅੱਗੇ ਡੈਸ਼ਬੋਰਡ ਬਣਵਾ ਕੇ ਐ ਚੰਗੀ ਤਰ੍ਹਾਂ ਗੋਲੀ ਗੋਲੀ ਲਵਾ ਕੇ ਐ ਸਾਰਾ ਆ ਲੋਹੇ ਦਾ। ਇੱਧਰ ਬੈੱਡ ਆ ਤੇ ਉੱਪਰ ਕੋਈ ਖਾਨਾ ਨਹੀਂ, ਸਿਰਫ ਸਿੰਪਲ ਆਪਣਾ ਆਂਡੇ ਉਂਡੇ ਰੱਖੇ ਹੋਏ ਇਹਨਾਂ ਨੇ, ਆਹ ਸਮਾਨ ਰੱਖਿਆ ਵਾ। ਆਹ ਖਾਨੇ ਆ ਅੱਗੇ ਬਸ ਪੂਰੇ। मैं पहली बार बैठा इधर की आपके गाड़ी में।
हाँ बैठो बैठो बैठो, हम
हाँ नहीं, मैंने दूर मतलब बाहर से तो देखा, लेकिन बात नहीं होता था क्योंकि उसका लैंग्वेज का फर्क आ जाता है ना।
बैठो बैठो, कोई बात नहीं।
जैसे आप तो हिंदी समझते हैं।
हमारा हमारा सारा जेके वाला हमारा दोस्त है, हमारा परिवार जैसा हम पूरा मिलके काम करता हूँ।
हाँ हाँ हाँ,
बहुत सिंह ट्रांसपोर्ट हमारा पहचान वाला है।
ठीक है ठीक है। अब इधर से कहाँ की पर आपने?
हम मद्रास के है।
मद्रास से,
हाँ, K F C Kashmir freight carrier transport में सारा गाड़ी हमारा मद्रास को जो खाली करने आता है ना, मैं वहाँ से नासिक लोड करके बेचता हूँ।
Kashmir पर। हाँ हाँ, ठीक है।
नासिक, औरंगाबाद, पूना, मुंबई, उधर से भेज रहा हूँ।
हाँ
उधर से कांदा, अंगूर,
हाँ,
टमाटो और आ, प्याज सब भर के अगरतला जाता है जेके गाड़ी।
ओके। अब इधर क्या रेट रूट चल रहा है?
मद्रास तरफ से कोई गाड़ी आए तो हमको कांटेक्ट करो।
हाँ ठीक है।
मेरा नंबर है eight zero seven two four double one three one three. Shankar मेरा नाम है, मंजुनाथ ट्रांसपोर्ट।
ਸ਼ੰਕਰ ਨਾਮ ਹੈ ਤਾਂ ਨੰਬਰ ਇਹਦਾ ਤੁਸੀਂ ਬੋਲਦਾ ਬਾਈ ਨੇ, ਸੇਵ ਕਰ ਲਿਓ, ਠੀਕ ਆ। ਜਦ ਵੀ ਤੁਹਾਨੂੰ ਜਿੱਧਰ ਦੀ ਵੀ ਲੋੜ ਆ ਹਨਾ, ਫੋਨ ਕਰਿਓ, ਗੱਡੀ ਭਰਵਾਊਗਾ ਤੁਹਾਡੀ।
ਤੇ ਹੁਣ ਮੈਂ ਦੇਖਦਾ ਇਹਦੀ ਫੋਟੋਆਂ ਦੇ, ਤੁਸੀਂ ਗੱਡੀ ਦੀ ਇੱਕ ਵਾਰੀ ਝਾਕੀ ਮਾਰ ਲਓ।
देखो, कल भी कल भी
ਉੱਪਰ ਕੋਈ ਲਾਈਟ ਨਹੀਂ ਹੈਗੀ ਸਾ ਮਤਲਬ ਫਾਲਤੂ ਹਨਾ, ਸਿਰਫ ਇੱਕ ਲਾਈਟ ਆ।
कल भी मैंने ये लोड किया है गाड़ी का।
ਹਾਂ ਹਾਂ, ਠੀਕ ਹੈ ਜੀ।
ये गाड़ी नासिक है, मालेगांव का गाड़ी है।
ਹਾਂ ਹਾਂ।
कल भर के भेजा मैं। नाम तुम्हारा?
ਮੇਰਾ ਨਾਮ ਗੁਰਦੇਵ ਸਿੰਘ।
गुरुदेव सिंह।
ਹਾਂ।
अरे, बढ़िया नाम।
ਹਾਂ ਮਿੱਤਰੋ, ਉਹ ਦੇਖੋ ਇਹਨਾਂ ਦੇ ਮੰਨ ਲਾ ਜੇ ਤੁਸੀਂ ਇਹਨਾਂ ਨੇ ਉਹ ਕਰਨਾ ਨਾ, ਇਹਨੂੰ ਅੱਗੇ ਖਿੱਚੋ ਹੈ, ਇਹ ਜਾਲੀ ਲੱਗ ਜਾਂਦੀ ਹੈ, ਮਤਲਬ ਸੇਫਟੀ। ਇਹ ਤਕਰੀਬਨ ਕਹਿੰਦੇ ਵੀ ਇਕੱਲੇ ਹੀ ਚਲਾਉਂਦੇ ਆ ਗੱਡੀ ਅਸੀਂ। ਜੇ ਹਵਾ ਚਾਹੀਦੀ ਹੈ ਜਾਲੀ, ਜੇ ਹਵਾ ਨਹੀਂ ਚਾਹੀਦੀ ਆਹ ਪਰਦੇ ਆ ਇਹਨਾਂ ਦੇ, ਆਹ ਆਹ ਪਰਦੇ ਆ, ਇਹਨੂੰ ਥੱਲੇ ਕਰੋ।
ये ये इसको बंद करके इसको को बंद करो। हाँ, इसको ऐसे दबा के बंद करो।
इसको
हाँ हाँ, इसको बंद करो अब।
ये
हाँ, बंद करो। अभी इसको जाली को खींचो, आता है। ऐसे ऐसे खींचो, इसको बंद करो। हाँ, ये इसको खींचो।
टाइट टाइट।
हाँ, खींचो। हाँ।
अच्छा, ये इसमें पूरा आ जाता है इतना।
हाँ, पूरा आ जाता है। ये नहीं, नीचे बंद।
ओके, हाँ, वो समझ गया मैं।
हाँ हाँ, बस।
ਜਦੇ ਪਿੱਛੇ हैं, बढ़िया फर्स्ट क्लास। मेरे को तो ये सबसे बढ़िया लगा कि व्यू बड़ा जबरदस्त है पूरा। ਅੱਗੇ ਵੀ ਅੱਗੇ ਵੀ ਐਨ ਦਿਖਦਾ ਬਾਈ ਨੇੜੇ ਹੀ। ਮੰਨ ਲਾ ਕਾਰ ਕੂਰ ਹੁੰਦੀ ਹੈ ਜਿਵੇਂ, ਆਪਾਂ ਨੂੰ ਦੇਖਦੇ ਨਹੀਂ, ਕਾਰ ਇਹਨਾਂ ਨੂੰ ਐਨ ਸ਼ਰੇਆਮ ਦੇਖਦੀ ਹੈ ਵੀ ਉੱਧਰ ਕਾਰ ਆ ਜਾਂਦੀ ਹੈ ਕੋਈ ਬੱਤੀਆਂ ਤੇ, ਮੂਹਰੇ ਆ ਗਈ, ਉੱਥੇ ਆ ਗਈ। ਹੁਣ ਆਪਣੇ ਡੈਸ਼ਬੋਰਡ ਹੁੰਦੇ ਆ, ਉੱਥੇ ਤੱਕ ਪਤਾ ਨਹੀਂ ਲੱਗਦਾ ਜਦ ਕਾਰ ਆ ਜਾਂਦੀ ਹੈ। ਹੁਣ ਇਹਨਾਂ ਦੇ ਤਾਂ ਕਾਰ ਵੀ ਦੇਖ ਲਓ, ਹੁਣ ਉਹ ਗੁਰਿੰਦਰ ਬਾਈ ਦੀ ਗੱਡੀ ਦਾ ਬੰਪਰ ਵੀ ਦਿਖਦਾ। ਤੇ ਇਹ ਵਲੌਗ ਦਾ ਕਰਦੇ ਆ ਆਪਾਂ ਐਂਡ। ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ।
వీడియో ఎత్తా ఉన్నాడే వాళ్ళే।
ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ। ਅੰਨਾ ਬਾय ਬਾय कर दो, बोलो वीडियो को शेयर करो <laughs> और जिसको जरूरत हो अन्ना का नंबर आ गया गाड़ी लोड करने के लिए। किधर से किधर?
चेन्नई से नासिक, मुंबई, पूना, औरंगाबाद, मालेगांव, शिरडी, अहमदनगर।
ਜਿੱਧਰ ਦਾ ਵੀ ਤੁਹਾਨੂੰ ਚਾਹੀਦਾ ਤੇ ਕਰੋ। ਤੇ ਚੰਗਾ ਫਿਰ ਮਿਲਦੇ ਆ ਅਗਲੇ ਵਲੌਗ, ਜਦ ਤੱਕ ਸਤਿ ਸ੍ਰੀ ਅਕਾਲ। ਲਓ ਮਿੱਤਰੋ, ਅੱਠ ਵੱਜ ਕੇ ਬਿਆਲੀ ਮਿੰਟ ਹੋ ਗਏ ਤੇ ਗੁਰਿੰਦਰ ਬਾਈ ਨੂੰ ਵੀ ਮਿਲ ਗਏ ਕਾਗਜ਼, ਲੈ ਆਏ ਆਪਾਂ। ਲੈ ਆ ਕੰਡਾ ਪਰਚੀ ਲੱਗ ਰੱਖੀ ਸਾਂਭ ਕੇ, ਇਹ ਆਪਣੇ ਇਹ ਨਹੀਂ ਦਿਖਾਣੀ ਉਰੇ ਦੇਣੀ, ਮਤਲਬ ਉਰੇ ਆਹ ਆਹੀ ਦਿਖਾਣੇ ਆ। ਰੱਖ ਲਾ ਕਾਗਜ਼, ਉਹ ਫੋਟੋ ਖਿੱਚਣ ਆ ਰਿਹਾ ਟਰਾਂਸਪੋਰਟਰ ਵੀ ਤਰਪਾਲ ਪਈ ਵੀ ਦੀ। ਆਹੋ, ਵੀ ਤਰਪਾਲ ਪਈ ਵੀ ਹੋਣੀ ਚਾਹੀਦੀ ਹੈ। ਹਾਂ, ਮੈਂ ਕਿਹਾ ਖਿੱਚ ਲਾ, ਆ ਜਾ। ਉਹ ਆ ਰਿਹਾ ਬਾਬਾ ਜਾ।
ਗੁਰਿੰ- ਗੁਰਿੰਦਰ ਬਾਈ ਕਹਿੰਦਾ ਬਈ ਉਹ ਆ ਵੀ ਤਿੰਨ ਕੁ ਵਜੇ ਚੱਲ ਪਾਂਗੇ ਕਹਿੰਦਾ ਇੱਥੋਂ, ਕਹਿੰਦਾ ਹੁਣ ਤਾਂ ਜਾਮ ਲੱਗਿਆ ਵਾ। ਮੈਂ ਕਿਹਾ ਚੱਲ ਕੋਈ ਨਹੀਂ।